ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਹੁਣ ਰੋਪੜ ਕੰਨੀ ਗੇੜਾ ਮਾਰਿਆ ਜੀ ਅੱਜ। ਅੱਜ ਆਪਾਂ ਨੇ ਕਿਹਾ ਵੀ ਖੇਤਾਂ ਕੰਨੀ, ਅੱਜ ਧੁੱਪਾਂ ਨਿਕਲੀ ਸਾਡੇ ਜੀ ਸੋਹਣੀ ਵਧੀਆ। ਜਿਹੜੀ ਸਾਰਿਆਂ ਤੋਂ ਪਹਿਲਾਂ ਇਹ ਗੱਲ ਹੈ, ਇੱਕ ਰੇਹ ਬਰਸੀਨ 'ਚ ਗਿਰਦਾ ਹੀ ਨਹੀਂ ਹੈਗਾ, ਕਿਉਂ ਜ਼ਿਆਦਾ ਓਸ ਜੀ ਉਤਰਦੀ ਹੈ। ਉਹ ਟਾਈਮ ਅਸੀਂ ਰੋਪੜ ਹੁੰਦੇ ਤੇ ਲਗਾਤਾਰ ਇਹ ਹੁਣ 4-5 ਦਿਨ ਚੱਲਿਆ ਕੰਮ ਵੀ। ਅੱਜ ਹੁਣ ਸਾਜਰੇ ਸਾਜਰੇ ਕੰਮ ਨਿਬੇੜਿਆ ਏ ਰੋਪੜ ਦਾ ਗੇੜਾ ਵੀ। ਉਹ ਵੀ ਇੱਕ ਪੜਦਾ ਜਾਂ ਗਲਤ ਆ ਗਿਆ ਤਾਂ ਰੰਗ ਵਿੱਚ ਥੋੜ੍ਹਾ ਜਿਹਾ ਫਰਕ ਤਾਂ ਬਹੁਤ ਹੀ ਵਟਾਇਆ। ਹੁਣ ਧੁੱਪਾਂ ਨਿਕਲੀ ਵੀ ਪੂਰੀ ਐਨ, ਓਸ ਉਤਰੀ ਵੀ ਹੈ। ਬਰਸੀਨ ਦਾ ਜਿਹੜਾ ਰੇਹ ਆ ਉਹ ਥੋੜ੍ਹਾ ਲੇਟ ਹੋਇਆ ਪਿਆ ਕੰਮ। ਮੈਂ ਕਿਹਾ ਚਲੋ ਇਹ ਗੇਰਦੇ ਇੱਕ ਵੀ, ਉਹ ਤੇ ਬਾਅਦ ਦਿਖਾਉਂਦੇ ਕਣਕ। ਕਣਕ ਕੰਨੀ ਵੀ ਨਹੀਂ ਜਾ ਹੋਇਆ, 4-5 ਦਿਨ ਹੋ ਗਏ, ਇੱਥੇ ਵੀ ਨਹੀਂ ਗੇੜਾ ਵੱਜਿਆ ਵੀ, ਗਾਹਾਂ ਵੀ ਨਹੀਂ ਜਾ ਹੋਇਆ ਖੇਤਾਂ ਕੰਨੀ ਵੀ। ਹੁਣ ਅੱਜ ਕਰਕੇ ਆਉਂਦੇ ਦੌਰਾ। ਸਵੇਰ ਟਾਈਮ ਜੇ ਖੇਤਾਂ ਨੂੰ ਨਿਕਲਦੇ ਆ ਤਾਂ ਓਸ ਬਹੁਤ ਖਰਾਬ ਕਰਦੀ ਹੈ, ਕਿਉਂਕਿ ਤਾਂ ਧੁੰਦ ਨਹੀਂ ਉਤਰਦੀ ਹੈਗੀ, ਧੁੰਦ ਬਹੁਤ ਪੈਂਦੀ ਸੀ। ਧੁੱਪੇ ਅੱਜ ਨਿਕਲੀ, ਮੈਂ ਕਹਿੰਦਾ ਸਾਡੇ 4-5 ਦਿਨ ਬਾਅਦ ਵੀ। ਉਹਦੇ ਕਰਕੇ ਹੁਣ ਖੇਤਾਂ ਕੰਨੀ ਮਾਰ ਕੇ ਆਉਂਗੇ ਗੇੜਾ। ਓਸ ਆ ਜਿਹੜੀ ਉਤਰੀ ਵੀ ਸਾਰੀ। ਬਾਕੀ ਦਿਖਾਉਂਦਾ ਤੁਹਾਨੂੰ ਫਿਰ ਫਸਲ ਬਾੜੀ ਦਾ ਵੀ ਕਿਵੇਂ ਹੈ, ਦੱਸਿਓ ਕਮੈਂਟਾਂ 'ਚ ਜੀ ਵਧੀਆ ਕਿ ਨਹੀਂ। ਚਲੋ ਹੈ ਹੈਗੀ ਹੋਲੀ ਜਾਂ ਕਣਕਾਂ ਦਾ ਵਧੀਆ ਠੀਕ ਹੈ ਵੀ। ਥੋੜ੍ਹੀ ਜਿਹੀ ਠੰਡ ਵੀ ਹੁਣੇ ਪੈਣ ਲੱਗੀ ਹੈ, ਠਾਰੀ ਬਹੁਤ ਹੀ ਸਵੇਰ ਟਾਈਮ ਵੈਸੇ, ਪਰ ਧੁੱਪਾਂ 'ਚ ਨਿਕਲ ਹੀ ਵਧੀਆ ਵੀ। ਚਲੋ ਠੀਕ ਹੈ ਜੀ, ਗੇਰਦੇ ਪਹਿਲਾਂ ਰੇਹ ਦਾ ਛਿੱਟਾ ਲਾਉਂਦੇ ਇੱਕ, ਫਿਰ ਦਿਖਾਉਂਦੇ ਬਾਕੀ ਤੁਹਾਨੂੰ ਫਸਲ ਬਾੜੀ ਸਾਰੀ।
ਲੋ ਜੀ, ਛਿੱਟਾ ਲਾਤਾ ਤਾ ਆਪਾਂ ਨੇ, ਗੱਠੇ ਆਪਾਂ ਨੇ ਲਾਏ ਵੇ ਆ। ਹੋ ਗਏ ਕਾਮਯਾਬ ਜੇ ਖੜੇ ਸੀ ਇੱਕ ਵਾਰ। ਵੀ ਪਨੀਰੀ ਕਰਤੀ ਖਤਮ ਹੌਲੀ ਹੌਲੀ, ਸਾਰੀ ਜਗ੍ਹਾ ਭਰਤੀ ਜਿੱਥੇ ਜਿੱਥੇ ਹੈਗੇ ਤੇ ਇੱਧਰ ਉਹ ਲਾਤੇ। ਗੋਭੀ ਬਹੁਤ ਔਖੀ ਚੱਲਦੀ ਹੈ। ਮਟਰ ਦੀ ਹਲੇ ਤੜਾਈ ਨਹੀਂ ਹੋਈ ਸਾਡਿਆਂ ਦੀ, ਫੋਕੇ ਫੋਕੇ ਜਿਹੇ ਪਏ ਆ। ਚਲੋ ਬਾਕੀ ਕਣਕ ਕਿੰਨੀ ਲਿਆਉਂਦੇ ਗੇੜਾ ਮਰਾ ਕੇ। ਲੱਗਿਆ ਬੰਦਾ ਕਦ ਕੁ ਆਉਣਾ? ਕੱਖ ਕੰਡਾ ਕਰਕੇ ਆਉਂਗਾ ਫਿਰ। ਅੱਛਾ। ਚੱਲ ਮੈਂ ਕਰਦਾ ਉਹਨੂੰ ਫੋਨ ਚਾਚੇ ਨੂੰ। ਇੱਧਰ ਤਾਂ ਕਣਕ ਨਹੀਂ, ਮੈਂ ਕਹਿੰਦਾ 10 ਦਿਨ ਹੋ ਗਏ ਹੋਣੇ ਗਏ ਨੂੰ। ਗਾਹਾਂ ਸੂਏ ਪਾਰ ਤਾਂ ਗੇੜਾ ਵੱਜ ਗਿਆ ਥੱਲੇ। ਆਹ ਕਣਕ ਤਾਪ ਜੀ ਨਹੀਂ ਆਈ ਹੈਗੀ ਤੇ ਪਰ 2,4-D ਨਾ ਜਿਹੜੀ ਕਰੀ ਆ ਉਹਨਾਂ ਨੇ, 2,4-D ਨੇ ਇਹ ਬਾਲ ਜਿਹਾ ਦੇਖੋ ਖੰਡਾਏ ਪਏ ਆ। ਅਸਰ ਕਣਕ ਪਰ ਵੀ ਜ਼ਿਆਦਾ ਹੋਇਆ ਉੱਥੇ। ਫਿਰ ਇਹ ਜਿਹੜੀ ਫੋਟ ਫੁੱਟਦੀ ਕਣਕ ਦੀ, ਉਹਨੂੰ ਵੀ ਨੁਕਸਾਨ ਕਰਦੀ ਹੈ। ਜਿਹੜੀਆਂ ਪਹਿਲਾਂ ਆਪਾਂ ਸਪਰੇਹਾਂ ਕਰਦੇ ਤੇ 25-26 ਦਿਨਾਂ ਬਾਅਦ, ਉਹਨਾਂ ਦਾ ਤਾਂ ਹੀ ਝਾੜ ਘਟਦਾ ਤਾ ਕਣਕ ਦਾ। ਉਹ ਜਿਹੜੀ ਕਣਕ ਫੁੱਟਦੀ ਹੈ, ਉਹ ਟਾਈਮ ਫਟਾਰੇ ਪਰ ਹੁੰਦੀ ਕਣਕ, ਹੇਠਲੀ ਕਣਕ ਜਿਹੜਾ ਛੋਟਾ ਡੱਕਾ ਉਹਨੂੰ ਮਾਰ ਦਿੰਦੀ ਤੀ। ਵੀ ਇਹ ਜਿਹੜੀ ਅਬਕੀਰਾ ਇਹ ਪਹਿਲਾਂ ਹੋ ਜਾਂਦੀ ਹੈ, ਇਹ 'ਚ ਫੋਟ ਫੂਟ ਪਰ ਅਸਰ ਕੋਈ ਨਹੀਂ ਪੈਂਦਾ। ਆਹ ਦੇਖੋ ਕਣਕ ਆਲ ਮਾਲ ਜੀ ਹੋਈ ਵੀ ਆ। ਉਹ ਹੈਗੀ ਵੈਸੇ ਹਲੇ ਵੀ ਥੋੜ੍ਹੀ ਥੋੜ੍ਹੀ, ਚਲੋ ਘੱਟ ਹੈ, ਨਹੀਂ ਤਾਂ ਉਤਰਦੀ ਨਹੀਂ ਹੈਗੀ ਸਾਰਾ ਦਿਨ। ਬਾਕੀ ਕਣਕਾਂ ਜਿੰਨੀਆਂ ਵੀ ਹੈਗੀਆਂ ਵਧੀਆ ਖੜੀਆਂ ਇਸ ਟਾਈਮ ਤਾਂ। ਲੱਗੂ ਅਸਲੀ ਹੁਣ ਝਾੜ ਪਰ ਜਾ ਕੇ ਪਤਾ। ਇੱਕ ਤਾਂ ਮੀਂਹ ਨਹੀਂ ਪਿਆ ਹੈਗਾ, ਮੀਂਹ ਪੈਂਦਾ ਫੇਰ ਥੋੜ੍ਹਾ ਜਿਹਾ ਲੋਟ ਆਉਣਾ ਦਾ ਕੰਮ। ਵੀ ਇਹ ਹੁਣ ਕੰਮ ਸਿਸਟਮ 'ਚ ਹਿੱਲਿਆ ਵਾ, ਦੱਸਦਾ ਮੀਂਹ 23, 24, 25 ਤਰੀਕ ਨੂੰ, ਜਿਹੜੇ ਤਰੀਕਾਂ ਦਾ ਵਿਆਹ ਹੈ ਆਪਣਾ, ਉਹੀ ਤਰੀਕ ਦਾ ਮੀਂਹ ਦੱਸਣ ਲੱਗ ਗਿਆ। ਮੀਂਹ ਵੀ ਕਾਫੀ ਦੱਸਦਾ, ਬਾਕੀ ਦੇਖੋ ਕਿਆ ਬਣਦਾ ਹੁਣ। ਹੁਣ ਬੀਜਾਂ ਦਾ ਪਤਾ ਲੱਗਣਾ ਜੀ ਝਾੜ ਪਰ ਜਾ ਕੇ। ਇਸ ਟਾਈਮ ਤਾਂ ਹੁਣ ਸਾਰਾ ਇੱਕ ਜਿਹਾ ਦਿਖਦਾ। ਇਹ 826, 872, ਆਪਣੇ ਵਾਲੀ ਕਣਕ ਦਾ ਮੈਨੂੰ ਅਲੱਗ ਫਰਕ ਥੋੜ੍ਹਾ ਦਿਖਦਾ ਕਿ ਇਹ ਥੋੜ੍ਹੀ ਨਰਮਾਈ ਜੀ ਹੋਈ ਵੀ ਆ, ਢਿੱਲੜ ਜੀ ਮੰਗਣ ਉੱਪਰ ਦੇ ਪੱਤਾ ਟੇਢਾ ਜਿਹਾ ਹੋਇਆ ਵਾ। ਇਹਦਾ ਪੱਤਾ ਕੈੜਾ ਖੜਾ ਉੱਪਰ ਨੂੰ ਜਿੰਨਾ ਵੀ ਖੜਾ, ਝੰਡਾ ਪੱਤਾ ਇਹਦਾ ਕਹਿੰਦੇ ਨਾ, ਸਿੱਧਾ ਇਹਦਾ। ਕਣਕ ਤੇ ਜਾਨ ਜੀ ਲੱਗਦੀ ਹੈ ਪਈ ਵੀ ਜੜ ਤੇ ਵੀ ਹਾਂ ਹੈ ਕੁਛ ਕੈੜੀ ਜਾਨ।
ਇਹ ਪਤਾ ਨਹੀਂ ਡੌਲਾਂ ਚੂਹਾ ਫੋਲਦਾ ਜੀ, ਹੈ ਗੜਬੜ ਜੀ, ਬਹੁਤ ਫੋਲੀਆਂ ਪਈਆਂ। ਜਾਨਵਰ ਵੀ ਲਿਖਿਆ ਹੋਇਆ ਕੋਈ, ਬੈਣ ਜਿਹੜੀ ਕਹਿੰਦੇ ਆਪਾਂ ਬੈਣ। ਕਣਕ ਤਾਂ ਖੜੀ ਹੈ ਇੱਕ ਨੰਬਰ 'ਚ ਆਪਣੀ। ਵੀ ਇੰਨਾ ਵੀ ਗੁੱਲੀ ਡੰਡੇ ਵਾਲੀ ਸ਼ਿਕਾਇਤ ਨਹੀਂ ਸਾਡੇ ਹੈਗੀ। ਵਕੀਰਾ ਦਾ ਰਿਜ਼ਲਟ ਬਹੁਤ ਵਧੀਆ ਦਵਾਈ ਦਾ, ਤਕਰੀਬਨ 90-95% ਹੀ ਸਪਰੇਅ ਹੋਈ ਹੋਈ ਹੈ। ਆਹ ਪੱਟਿਆ ਵਾ, ਨਾਸ ਮਾਰਿਆ ਕੁੱਤਿਆਂ ਨੇ। ਉਰੇ ਹੈਗਾ ਜੀ ਚੂਹਾ, ਇੱਥੇ ਦਵਾਈ ਰੱਖਣੀ ਪੈਣੀ ਹੈ। ਸਰਬਜੀਤ ਵਾਲੀ ਸਾਈਡ ਪੱਟਿਆ ਵਾ ਇੱਧਰ। ਉਹਨਾਂ ਦੀ ਖਾਸੀਆਂ ਖੱਡਾਂ ਲੱਗਦੀਆਂ ਉਰੇ। ਇੱਕ ਆਹ ਚੀਜ਼ ਨਹੀਂ ਮੁੱਕਣ ਜਾਂਦੀ। ਜੜ੍ਹਾਂ ਵੀ ਕੱਢ ਲਈਆਂ ਇਹਨਾਂ ਦੀਆਂ ਆਪਾਂ ਨੇ। ਆਹ ਦੇਖੋ, ਉਹ ਗੇੜਾ ਹੀ ਨਹੀਂ ਵੱਜਿਆ ਇਹਨਾਂ ਨੂੰ, ਨਹੀਂ ਤਾਂ ਇਹ ਜੜ ਤੇ ਨਿਕਲਦੀ ਬਹੁਤ ਸੋਹਣੀ। ਆਏਂ ਹੱਥ ਪਾ ਕੇ ਨਾ, ਹੈ ਤਾਂ ਕੰਡੇ ਉੱਪਰ, ਜਦ ਐਂ ਥੱਲੇ ਹੱਥ ਪੈ ਜਾਂਦੇ ਆ, ਨਿਕਲ ਆਉਂਦੀ। ਹਾਂ, ਇਹ ਸੈਂਚੀ ਜੀ ਹੈ। ਆਪਣੇ ਵਾਲੇ 'ਚ ਦਿਖਾਇਆ ਤਾਂ ਆਪਾਂ ਤੁਹਾਨੂੰ ਥੋੜ੍ਹੇ ਥੋੜ੍ਹੇ ਡੱਕੇ ਜਿਹੇ ਕਿਤੇ ਕਿਤੇ ਜੰਮਦੇ, ਪਰ ਬਾਹਰ ਕੋਈ ਨਹੀਂ ਨਿਕਲਿਆ ਹੈਗਾ। ਆਹ ਦੇਖੋ, ਸਿਆੜ ਹਲੇ ਵੀ ਚਮਕਦੇ ਆ। ਜਿਹੜਾ ਝੰਡਾ ਪੱਤਾ ਕੈੜਾ ਨਾ, ਉਹਦੇ ਕਰਕੇ ਹੀ ਇਹ। ਹੁਣ ਆਹ ਇੱਧਰ ਨਹੀਂ ਦਿਖਦੇ ਇਹਨਾਂ ਵਿੱਚ, ਇਹਨਾਂ ਦੇ ਪੱਤੇ ਆਲੇ ਦੁਆਲੇ ਨੂੰ ਆਲ ਮਾਲ ਜਿਹੇ ਹੋਏ ਵੇ ਆ। ਵੀ ਆਹੀ ਫਰਕ ਹੈ ਬਸ। ਬਾਕੀ ਸੂਰਜ ਨਿਕਲਿਆ ਵੀ ਐਨ ਹੈਗਾ ਸੇਕ ਧੁੱਪਾਂ ਦੇ ਵਿੱਚ। ਚਲੋ ਹੁਣ ਗੇੜਾ ਮਾਰ ਕੇ ਆਉਂਦੇ ਸੂਏ ਪਾਰ ਕੰਨੀ। ਇਹ ਆਪਾਂ ਹੁਣ ਤੁਹਾਨੂੰ ਸ਼ਾਪਿੰਗ ਦੇ ਬਲੌਗ ਸ਼ਹਿਰਾਂ ਦੇ ਬਥੇਰੇ ਦਿਖਾਏ, ਅੱਜ ਮਹਾਂ ਖੇਤਾਂ ਕੰਨੀ ਗੇੜਾ ਮਾਰਦੇ, ਨਾਲੇ ਪਾਉਂਦੇ ਕਣਕ ਦੇ ਦਰਸ਼ਨ। ਬਾਕੀ ਭਾਈ ਪਾਪੂਲਰ ਦੀ ਤੁਹਾਨੂੰ ਪਤਾ ਹੀ ਹੈ ਵੀ ਚੱਲਦਾ ਕੰਮ ਹਲੇ। ਛਟੀ ਲੈਣੀ ਹੋਈ ਤਾਂ ਮਿਲ ਸਕਦੀ ਹੈ ਹਲੇ, ਜੇ ਬਾਅਦ ਚ ਫਰਵਰੀ ਚ ਕਹੇ ਤੁਹਾਨੂੰ ਫੇਰ ਨਹੀਂ ਮਿਲਣੀ, ਕਿਉਂ ਫੇਰ ਤਾਂ ਬੁਕਿੰਗ ਕਰ ਲੈਂਦੇ ਆ। ਪਹਿਲਾਂ ਕਹਿੰਦੇ ਵੀ ਛਟੀ ਲੱਗਣੀ ਨਹੀਂ, ਐਤਕੀਂ ਛਟੀ ਵੀ ਬਹੁਤ ਲੱਗੀ ਹੈ ਫੇਰ ਦੁਬਾਰੇ। ਲੋ ਜੀ, ਆਹ ਉਹ ਗੰਨਾ ਜਿਹਦੇ 'ਚ ਪਿਆਜ਼ ਲੱਗੇ। ਪਹਿਲਾਂ ਆਪਾਂ ਆਲੂ ਦਿਖਾਏ ਤੇ ਵੀ ਆਲੂ ਵੀ ਬਹੁਤ ਕੰਮ ਦਾ ਨਿਕਲਿਆ, ਪਰ ਆਲੂ ਦਾ ਰੇਟ ਘੱਟ ਤਾ। ਕਿ ਹੁਣ ਉਹ ਆਲੂ ਪੱਟ ਕੇ ਗੰਨਾ ਹੋ ਗਿਆ ਵਿੱਚ ਕਾਮਯਾਬ ਐ ਸੋਹਣਾ, ਐਨ ਕੋਈ ਮਰਿਆ ਨਹੀਂ ਹੈਗਾ। ਚਲੋ ਜਿੱਥੇ ਮਰਿਆ ਉੱਥੇ ਅੱਖਾਂ ਲਾਉਣੀਆਂ ਪੈ ਗਈਆਂ। ਵੀ ਹੁਣ ਪਿਆਜ਼ ਲੱਗਿਆ ਵਿੱਚ ਇਹਦੇ, ਦੇਖੋ ਪਿਆਜ਼ ਵੀ ਵਧੀਆ ਖੜਾ ਦਿੰਦਾ ਹੈਗਾ। ਬਾਕੀ ਪਾਪੂਲਰ ਲੱਗਿਆ ਵਾ। ਵੀ ਵਧੀਆ ਫਸਲ ਹੋਈ ਜਿੰਨੀ ਕੁ ਹੋਈ ਹੈ ਖੇਤ ਦੇ ਵਿੱਚ, ਐਨ ਇੱਕ ਨੰਬਰ। ਬਾਕੀ ਰੇਹ ਪੱਤ ਵੀ ਆ ਬਾਈ, ਖਰਚਾ ਹੀ ਬਹੁਤ ਆਉਂਦਾ, ਲੇਬਰ ਦਾ ਖਰਚਾ ਬਹੁਤ ਆਇਆ ਇਹਦੇ ਪਰ।
ਹੁਣ ਸਾਰੇ ਆਹ ਪਿਆਜ਼ ਹੀ ਲੱਗੇ ਹੋਏ 3 ਕਿੱਲੇ। ਹੁਣ ਦੇਖਦੇ ਪਿਆਜ਼ ਦਾ ਕਿਆ ਬਣਦਾ। ਵੈਸੇ ਲੱਗਣਾ ਚਾਹੀਦਾ ਬੈੱਡਾਂ ਪਰ, ਇਹਨਾਂ ਨੇ ਬੈੱਡਾਂ ਥੱਲੇ ਕਰ ਲਏ ਹੁਣ। ਉਹ ਮਿੱਟੀ ਖੰਡਾਉਣੀ ਪੈ ਗਈ ਆਲੇ ਦੁਆਲੇ। ਆਹ ਦੇਖੋ, ਗੰਨਾ ਦਾ ਵਿੱਚ ਬਹੁਤ ਕੰਮ ਦਾ ਹੋ ਗਿਆ। ਆਲੂ ਵੀ ਬਹੁਤ ਨਿਕਲਿਆ, ਜਿੰਨਾ ਕਹਿ ਦੋ ਉਨਾ ਨਿਕਲਿਆ, ਪਰ ਆਲੂ ਦਾ ਰੇਟ ਘੱਟ ਤਾ। ਬਾਕੀ ਹੁਣ ਦੇਖਦੇ ਜੀ, ਪਾਪੂਲਰ ਦੀ ਚੱਲਦੀ ਲਵਾਈ ਆ ਇਹ। ਲਓ ਜੀ, ਪਹੁੰਚ ਗਏ ਗਾਹਾਂ ਖੇਤਾਂ 'ਚ ਵੀ। ਵਧੀਆ ਫਸਲ ਹੈ ਦੇਖਣ ਨੂੰ ਲੱਗਦੀ। ਉਹਦਾ ਵੀ 5-6 ਦਿਨ ਬਾਅਦ ਗੇੜਾ ਵੱਜਿਆ ਤਕਰੀਬਨ। ਜਾਂਦੇ ਜੌਂ ਵੀ ਭੱਜੇ। ਦੇਖੋ ਹੁਣ ਜੌਂ ਟੱਪ ਗਏ, ਬਾਜਰਾ ਜਿਹੜਾ ਹੈਗਾ ਤਾਂ ਵਿੱਚੇ ਖੜਾ ਰਹਿ ਗਿਆ ਥੱਲੇ ਜੀ। ਇਹਨੇ ਟਾਈਮ ਕਰੇ ਬਾ ਤੁਰਨਾ। ਜਿਹੜੀ ਕਣਕ ਦੀ ਫਸਲ ਹੈ ਅਸਲ ਵਿੱਚ ਹੁੰਦੀ ਹੈ ਧੁੱਪਾਂ ਵੇਲੇ ਜ਼ਿਆਦਾ, ਸ਼ੌਰੇ ਵੀ ਥੋੜ੍ਹਾ ਜਿਹਾ ਖਰਾਬ ਕਰਦੀ। ਹੁਣ ਇਹਨਾਂ ਦਿਨਾਂ 'ਚ ਬੂਟੇ ਪੱਤਾ ਨਹੀਂ ਕਿਸੇ ਦੇ ਵੀ। ਹੁਣ ਇਹ ਚਾਨਣਾ ਜਿਹਾ ਵਿੱਚ ਪੈਂਦਾ, ਕਣਕ ਜਿਹੜੀ ਬੂਟੇ ਵਾਲੀ ਉੱਠਦੀ ਹੋਏ ਨਾ ਟਾਈਮ 'ਚ ਆ ਕੇ। ਪਹਿਲਾਂ ਥੋੜ੍ਹਾ ਜਿਹਾ ਪੱਤਾ ਵੀ ਦੱਬ ਕੇ ਰੱਖਦਾ ਹੈ, ਕੋਈ ਗਿਰੀ ਜਾਂਦੀ ਹੈ, ਕੋਈ ਸ਼ੌਰਾ ਹੁੰਦਾ ਉੱਪਰ ਪੱਤੇ ਦਾ। ਹੁਣ ਦੇਖੋ ਸਾਫ਼ ਪਿਆ। ਜਦ ਇਹਨੇ ਨਿਸਰੇ ਆਉਣਾ, ਉਹ ਟਾਈਮ ਫਿਰ ਪੱਤਾ ਨਿਕਲਣਾ। ਪੱਕਣ 'ਚ ਕੋਈ ਚੱਕਰ ਨਹੀਂ ਹੈਗਾ, ਪੱਕਦੀ ਬਰਾਬਰ ਜਿਹੀ ਸਾਰੀ ਇਹ। ਪੋਲਟਰੀ ਫਾਰਮ ਵਾਲਾ ਕੰਮ ਖੜਾ ਹੀ ਹਲੇ। ਆਪਣੇ ਵਾਲੇ ਦਾ ਮੈਂ ਕਹਿੰਦਾ 6 ਕੁ ਦਿਨ ਹੋ ਗਏ, 5-6 ਦਿਨ ਆਇਆ ਨੂੰ, ਯਾਰ ਬੱਲਾਂ ਜੀਆਂ ਗਭੋਲੇ ਜਾਈ ਵੀ ਤੀ। ਵਿੱਚ ਲੱਗ ਗਿਆ ਹੁਣ ਇਹ ਨਿਕਲਣ। ਆਹ ਲੋ ਜੀ, ਪਹਿਲਾਂ ਹੀ ਪੈ ਗਏ ਦਰਸ਼ਨ। ਉਹ ਇੱਕ ਬੱਲ ਨਿਕਲੀ ਹੋਈ। ਬਹੁਤ ਆ ਵੈਸੇ, ਉੱਥੇ ਨੂੰ ਵੀ ਨਿਕਲੀਆਂ ਬੱਲਾਂ। ਆਹ ਸਭ ਗਭੋਲੇ 'ਚ ਆ ਗਈ ਕਣਕ ਆਪਣੇ ਵਾਲੀ ਤਾਂ।
ਕਣਕ ਦੇਖਣ ਨੂੰ ਐਂ ਲੱਗਦੀ ਜਿੱਕਣਾ ਇਕੱਠੀ ਜਿਹੀ ਹੋਈ ਹੁੰਦੀ ਪਾਣੀ ਦੀ ਉਹਦੇ ਵਿੱਚ ਆ, ਪਰ ਨਹੀਂ, ਖੇਤ ਗਿੱਲਾ ਪਿਆ। ਹਰੇਕ ਬੂਟੇ ਦੇ ਨਾਲ ਜਿਹੜਾ ਆਪਣਾ ਪਹਿਲਾਂ ਕਣਕ ਵਧੀਆ ਹੋਈ ਵੀ ਹੈ, ਪਤਾ ਨਹੀਂ ਮਿੱਟੀ ਤੋਂ ਢਿੱਲੀ, ਵੈਸੇ ਲੱਗੀ ਵੀ ਬਰਾਬਰ ਹੈ ਨਾ। ਸਾਰਿਆਂ ਕੋਲ ਬਣੇ ਹੋਏ ਗੁੱਛੇ ਜਿਹੇ। ਲਓ ਜੀ, ਬੂਟੇ ਵੀ ਵਧੀਆ ਜਿੰਨੇ ਹੈਗੇ ਆ ਨਾ। ਜਿਹੜਾ ਕਣਕ ਦੇ ਬਾਅਦ ਆਪਾਂ ਨੇ ਫਸਲ ਬੀਜਣੀ ਬੂਟਿਆਂ 'ਚ, ਉਹ ਥੋੜ੍ਹੀ ਜਿਹੀ ਮਾਰ ਪੈਂਦੀ ਹੈ। ਉਹ ਵੀ ਆ 2 ਕੁ ਸਾਲ ਘੱਟ ਹੋਣਾ ਚਾਰਾ ਚੂਰਾ, ਨਹੀਂ 2 ਸਾਲ ਦਾ ਬਾਜਰਾ ਬਹੁਤ ਵਧੀਆ ਹੁੰਦਾ, ਧਾਨਾ ਜਿੰਨਾ ਨਿਕਲ ਜਾਂਦਾ, ਕਿਉਂਕਿ ਉਹਦੇ 'ਤੇ ਖਰਚਾ ਵੀ ਘੱਟ ਹੁੰਦਾ ਥੋੜ੍ਹਾ ਜਿਹਾ। ਜੇ 1-2 ਕੁਆਂਟਲ ਦੇ ਹਿਸਾਬ ਨਾਲ ਘੱਟ ਨਿਕਲਿਆ, ਕੋਈ ਬਹੁਤਾ ਉਹ ਨਹੀਂ ਹੈਗਾ। ਬਾਕੀ ਗੰਨਿਆਂ ਦੇ ਵਾਸਤੇ ਵੀ ਖੇਤ ਤਿਆਰ ਕਰਿਆ ਪਿਆ ਬਈ, ਜਿਹਨੇ ਗੰਨੇ ਬਿਜਾਈ ਕਰਨੀ ਹੈ। ਇਹਦੇ ਵਿੱਚ ਆਲੂ ਪੱਟੇ ਗਏ ਕਣਕ ਵਿੱਚ, ਵਧੀਆ ਹੋ ਗਈ ਕਣਕ, ਪਰ ਆਲੂ ਨਹੀਂ ਹੋਏ ਹੋਣੇ ਕਿ ਆਲੂ ਨੂੰ ਬਿਮਾਰੀ ਪੈ ਗਈ ਤੀ। ਚਲੋ ਦੱਸੋ ਜੀ ਕਣਕ ਕਿਵੇਂ ਲੱਗੀ ਆਪਣੇ ਵਾਲੀ ਵੀ। ਰੰਗ ਬੰਨ ਵੀ ਪੂਰਾ ਹੈ, ਰੇਹ ਆਪਣਾ ਤਕਰੀਬਨ ਪੂਰਾ ਹੋਇਆ ਵਾ। ਵੀ ਬਰਸੀਨ ਦਾ ਹੀ ਰਹਿੰਦਾ, ਬਰਸੀਨ 'ਚ ਥੋੜ੍ਹਾ ਜਿਹਾ ਲੇਟ ਹੋ ਗਏ ਕਈ ਦਿਨ ਹੁਣ ਪਾਉਣ ਤੇ, ਨਹੀਂ ਤਾਂ ਹੁਣ ਨੂੰ ਦੂਆ ਤੀਆ ਛਿੱਟਾ ਲੱਗਣਾ ਚਾਹੀਦਾ ਤਾ। ਵੀ ਠੀਕ ਹੈ ਜੀ, ਮਿਲਦੇ ਫਿਰ ਆਪਾਂ ਕਿਸੇ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।